ਤੁਹਾਨੂੰ ਲੱਗਦਾ ਹੈ ਕਿ ਅੱਜ ਪੂਰੀ ਦੁਨੀਆ ਜਦੋਂ ਮੈਡੀਟੇਸ਼ਨ ਦੀ ਚਰਚਾ ਕਰ ਰਹੀ ਹੈ ਜਾਂ ਇਹ ਗੱਲ ਹੋ ਰਹੀ ਹੈ ਵੀ ਅਸੀਂ ਲਾਅ ਆਫ ਅਟਰੈਕਸ਼ਨ ਜਾਂ ਸੀਕ੍ਰੇਟ ਵਰਗੀਆਂ ਕਿਤਾਬਾਂ ਤੁਸੀਂ ਪੜ੍ਹੀਆਂ ਆਈਆਂ, ਜੇ ਬਾਣੀ ਨੂੰ ਇੱਕ ਪੰਕਤੀ ਤੋਂ ਹੀ ਵਿਚਾਰਨਾ ਸ਼ੁਰੂ ਕਰੀਏ ਤਾਂ ਮਹਾਰਾਜ ਨੇ ਏਡੀ ਵੱਡੀ ਜੀਵਨ ਜਾਚ ਦਿੱਤੀ ਕਿ ਸਭ ਕੁਝ ਹੀ ਉਹਦੇ 'ਚ ਸਮੋ ਗਿਆ।
ਜੀ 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 ਬਿਲਕੁਲ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਗੁਰਬਾਣੀ ਦੇ ਵਿੱਚ ਇਹ ਇੱਕ ਅਥਾਹ ਸਮੁੰਦਰ ਹੈ ਤੇ ਇਹਦੇ ਅੰਦਰ ਰਤਨ, ਲਾਲ, ਮੋਤੀ, ਹੀਰੇ, ਜਵਾਹਰਾਤ ਸਭ ਕੁਝ ਇਹਦੇ ਅੰਦਰ ਹੈ। ਗੱਲ ਇਹ ਹੈ ਕਿ ਤੁਸੀਂ ਡੁਬਕੀ ਕਿੱਡੀ ਕੁ ਲਾਉਂਦੇ ਹੋ, ਹਨਾ? ਸੋ ਮੈਨੀਫੈਸਟੇਸ਼ਨ ਦੀ ਵੀ ਗੱਲ ਤੁਸੀਂ ਕਰ ਰਹੇ ਸੀ। ਮੈਂ ਸਮਝਦਾ ਕਿ ਸਿਰਫ ਇੱਕ ਪੰਕਤੀ ਗੁਰੂ ਸਾਹਿਬ ਦੀ ਜਿਹੜੀ ਹੈਗੀ ਆ, ਜੈਸਾ ਸੇਵੈ ਤੈਸੋ ਹੋਵੈ। ਮੈਨੀਫੈਸਟੇਸ਼ਨ ਕੀ ਹੈ? ਇਹੀ ਹੈ ਕਿ ਤੁਸੀਂ ਜੋ ਮਾਗਹਿ ਠਾਕੁਰ ਅਪੁਨੇ ਤੇ ਸੋਈ ਇਹ ਮੈਨੀਫੈਸਟੇਸ਼ਨ ਦੀ ਗੱਲ ਹੈ, ਹਨਾ?
ਇਹੀ ਹੈ ਸੋਈ ਸੋਈ ਦੇਵੈ।
ਕਿ ਤੁਸੀਂ ਇੱਕ ਵਾਰੀ ਚਿਤਵੋ ਸਹੀ, ਤੁਸੀਂ ਉਹਦੇ ਲਈ ਕੰਮ ਕਰਨਾ ਸ਼ੁਰੂ ਕਰੋ, ਤੁਹਾਨੂੰ ਉਹ ਮਿਲਣਾ ਹੀ ਮਿਲਣਾ ਜੀਵਨ ਦੇ ਵਿੱਚ।